ਉਦੋਂ ਜਦੋਂ ਕਿਤੇ ਡੋਜ਼ ਦਾ ਵੱਧ ਘੱਟ ਹੋ ਜਾਂਦਾ ਤਾਂ, ਪਰ ਇਹ ਆ ਕਿ ਪਰਿਵਾਰ ਇਸ ਸਥਿਤੀ 'ਚ ਨਹੀਂ ਹੈਗਾ ਕਿ ਉਹਨਾਂ ਨੂੰ ਇਸ ਗੱਲ ਲਈ ਪਰਸੂ ਕੀਤਾ ਜਾਵੇ। ਪਰ ਉਹ ਕਿਉਂਕਿ ਮੇਰੇ ਤਾਂ ਫਾਦਰ ਨਾਲ ਹੀ ਗੱਲ ਹੋਈ ਆ, ਉਹ ਕਹਿੰਦੇ ਕਿ ਮੇਰਾ ਤਾਂ ਸਾਰਾ ਕੁਝ ਹੀ ਚਲੇ ਗਿਆ ਤੇ ਮੈਂ ਹੁਣ ਇੱਦਾਂ ਦਾ ਕੁਛ ਕਰਾਉਣਾ ਨਹੀਂ ਹੈ। ਲੇਕਿਨ ਹੈ ਬਹੁਤ ਵੱਡੀ ਅਣਗਹਿਲੀ ਆ। ਮੈਨੂੰ ਲੱਗਦਾ ਕਿ ਇਹੋ ਜਿਹੇ ਹਸਪੀਟਲ, ਇਹੋ ਜਿਹਾ ਸਟਾਰ ਹੋਵੇ ਤੇ ਜਿਹਦੇ ਨਾਲ ਤੁਸੀਂ ਇਹੋ ਜਿਹਾ ਬਿਹੇਵ ਕਰੋ, ਮੈਨੂੰ ਲੱਗਦਾ ਕਿ ਸਾਡਾ ਬਿਲਕੁਲ ਹੀ ਇਨਸਾਨੀਅਤ ਪੱਖ ਜਿਹੜੀ ਆ, ਉਹ ਬਿਲਕੁਲ ਹੀ ਕਿਤੇ ਨਾ ਕਿਤੇ ਡਗਮਗਾ।
ਕਿੰਨਾ ਕੁ ਲਾਸ ਜਿਹਨੂੰ ਇਹਨੂੰ ਕਿਸ ਤਰ੍ਹਾਂ ਵੇਖਦੇ ਹੋ? ਕਿਉਂਕਿ ਇੱਕ ਦੇ ਬੰਨੇ ਪੰਜਾਬ ਨਸ਼ੇ ਨਾਲ ਜੋੜਿਆ ਜਾ ਰਿਹਾ, ਦੂਜੇ ਬੰਨੇ ਵਰਿੰਦਰ ਘੁੰਮਣ ਵਕਨ ਦੇ ਜਿਹੜੇ ਨੌਜਵਾਨ ਨੇ, ਜਿਹੜੇ ਲੋਕ ਨੇ।
ਦੇਖੋ, ਬਹੁਤ ਵੱਡਾ। ਦੇਖੋ, ਇੱਕ ਪਾਸੇ ਬੇਸਿਕਲੀ ਇੱਕ ਮਾੜਾ ਪਾਸਾ ਪੰਜਾਬ ਦਾ ਦਿਖਾਇਆ ਜਾਂਦਾ, ਇੱਕ ਪਾਸੇ ਇਹ ਚੰਗਾ ਪਾਸਾ ਹੈਗਾ ਜਿਹੜਾ ਸਪੋਰਟਸ ਦਾ, ਜਿਹੜਾ ਕਲਚਰ ਦਾ, ਉਹਦੇ ਵਿੱਚ ਪਤਾ ਨਹੀਂ ਜਾਂ ਤਾਂ ਪੰਜਾਬ ਨੂੰ ਕਿਤੇ ਨਜ਼ਰ ਲੱਗੀ ਹੋਈ ਹੈ। ਸੱਚੀ ਗੱਲ ਤਾਂ ਇਹ ਹੈ ਵੀ ਕਿਉਂਕਿ ਇਹੋ ਜਿਹੇ ਨੌਜਵਾਨਾਂ ਦਾ, ਇਹੋ ਜਿਹੇ ਰੋਲ ਮਾਡਲਸ ਦਾ, ਔਰ ਵੈਸੇ ਵੀ ਮੈਨੂੰ ਇਹ ਲੱਗਦਾ ਹੁੰਦਾ ਵੀ ਇੱਕ ਖਿਡਾਰੀ ਆ, ਇੱਕ ਕਲਾਕਾਰ ਹੈ, ਪਰ ਉਹਦੇ ਨਾਲ ਇੱਕ ਚੰਗੇ ਇਨਸਾਨ ਦਾ ਜਿਹੜਾ ਹੋਣਾ, ਕਿਉਂਕਿ ਇਹ ਚੰਗਾ ਇਨਸਾਨ ਵੀ ਸੀਗਾ। ਮੈਂ ਕਦੀ ਅੱਜ ਤੱਕ ਇਹਦੀ ਕਦੀ ਕੋਈ ਵੱਧ ਘੱਟ ਗੱਲ, ਕਿਉਂਕਿ ਮੈਂ ਵੀ ਬਹੁਤ ਵਾਰੀ ਮਿਲਿਆ ਵੀ ਆ ਔਰ ਬਹੁਤ ਵਾਰੀ ਇਹ ਹੋਇਆ ਵੀ ਆ, ਪਰ ਮੈਨੂੰ ਲੱਗਦਾ ਕਿ ਬਹੁਤ ਵੱਡਾ ਨੁਕਸਾਨ।